ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਦੋ ਪੱਤਰ ਲਿਖੇ ਗਏ ਨੇ। ਦੋ ਪੱਤਰ ਕਿਸ ਬਾਰੇ ਨੇ? ਇੱਕ ਗਾਇਕ Karan Aujla ਤੇ ਇੱਕ ਗਾਇਕ Honey Singh ਦੇ ਬਾਰੇ। ਦੋਨਾਂ ਨੇ ਗੀਤ ਗਾਏ ਜਿਨ੍ਹਾਂ ਦੇ ਟਾਈਟਲ ਵੀ ਅੰਗਰੇਜ਼ੀ ਦੇ ਵਿੱਚ ਨੇ ਔਰ ਉਸ ਦੇ ਵਿੱਚ ਔਰਤਾਂ ਪ੍ਰਤੀ, ਬੀਬੀਆਂ ਪ੍ਰਤੀ ਵਰਤੀ ਗਈ ਮਾੜੀ ਤੇ ਭੱਦੀ ਸ਼ਬਦਾਵਲੀ ਨੂੰ ਲੈ ਕੇ ਇਤਰਾਜ਼ ਉੱਠੇ ਨੇ। ਹਾਲਾਂਕਿ ਇਸ ਤੋਂ ਪਹਿਲਾਂ Karan Aujla ਦਾ ਜਦੋਂ ਐਮ ਐਫ ਗੱਭਰੂ ਗਾਣਾ ਰਿਲੀਜ਼ ਹੋਇਆ ਤੇ ਉਸ ਵਕਤ ਹੀ ਜਦੋਂ ਵੀਡੀਓ ਆਉਂਦੀ ਹੈ, ਉਸ ਦੇ ਵਿੱਚ ਵੀ ਸ਼ਿਕਾਇਤਾਂ ਪੁਲਿਸ ਕੋਲ ਪੁੱਜੀਆਂ ਨੇ, ਪ੍ਰਸ਼ਾਸਨ ਦੇ ਕੋਲ, ਤੇ ਨਾਲ ਹੀ ਹੁਣ ਜਿਹੜੀ ਹੈ ਸ਼ਿਕਾਇਤ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇੱਕ ਸ਼ਿਕਾਇਤ ਪੱਤਰ ਵਜੋਂ ਹੀ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖੀ ਹੈ ਤੇ ਨਾਲ ਹੀ ਕਿਹਾ ਕਿ ਇੱਕ ਉੱਚ ਅਧਿਕਾਰੀ ਦੀ ਡਿਊਟੀ ਲਗਾਈ ਜਾਵੇ ਔਰ ਇਹਨਾਂ ਦੀਆਂ ਰਿਪੋਰਟਾਂ ਗਿਆਰਾਂ ਅਗਸਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਦਿੱਤੀਆਂ ਜਾਣ। Karan Aujla ਦੇ ਗੀਤ ਨੂੰ ਲੈ ਕੇ ਵੀ, Honey Singh ਦੇ ਗੀਤ ਨੂੰ ਵੀ ਲੈ ਕੇ ਵੀ, ਦੋਨਾਂ ਗੀਤਾਂ ਨੂੰ ਸੋਸ਼ਲ ਮੀਡੀਆ ਤੇ ਅੱਜ ਵੀ ਦੇਖਿਆ ਜਾ ਸਕਦਾ ਹੈ। ਕਿਸੇ ਤਰ੍ਹਾਂ ਦੀ ਕੋਈ ਸ਼ਬਦਾਵਲੀ ਵਿੱਚੋਂ ਕੱਟੀ ਨਹੀਂ ਗਈ, ਹਟਾਈ ਨਹੀਂ ਗਈ, ਉਸੇ ਤਰ੍ਹਾਂ ਜਾਰੀ ਹੈ। ਇੱਥੋਂ ਤੱਕ ਕਿ ਇੱਕ ਤੱਥ ਇਹ ਵੀ ਹੈ ਕਿ Karan Aujla ਦਾ ਗਾਣਾ ਕਈ ਮਿਲੀਅਨ ਕ੍ਰਾਸ ਕਰ ਚੁੱਕਾ ਹੈ। ਤਾਂ ਹੁਣ ਇਸ ਗੀਤ ਨੂੰ ਲੈ ਕੇ ਜਿਹੜਾ ਵਿਵਾਦ ਉੱਠਿਆ, ਉਸ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਪੰਜਾਬ ਦੇ ਡੀਜੀਪੀ ਪੁਲਿਸ ਹੈੱਡਕੁਆਟਰ ਨੂੰ ਇੱਕ ਚਿੱਠੀ ਲਿਖੀ ਹੈ। ਨਾਲ ਹੀ ਇਹ ਚਿੱਠੀ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਵੀ ਹੈੱਡਕੁਆਟਰ ਚੰਡੀਗੜ੍ਹ ਭੇਜ ਦਿੱਤੀ ਗਈ ਹੈ, ਜਿਸ ਦਾ ਵਿਸ਼ਾ ਹੈ ਸੋਸ਼ਲ ਮੀਡੀਆ ਤੇ ਚੱਲ ਰਹੇ ਸਿੰਗਰ Karan Aujla ਵੱਲੋਂ ਗਾਏ ਗਾਣੇ ਐਮ ਐਫ ਗੱਭਰੂ ਵਿੱਚ ਔਰਤਾਂ ਪ੍ਰਤੀ ਵਰਤੀ ਗਈ ਇਤਰਾਜ਼ਯੋਗ ਸ਼ਬਦਾਵਲੀ ਦਾ ਨੋਟਿਸ ਲੈਣ ਸੰਬੰਧੀ। ਪੰਜਾਬ ਰਾਜ ਮਹਿਲਾ ਕਮਿਸ਼ਨ ਪੰਜਾਬ ਰਾਜ ਮਹਿਲਾ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਧਾਰਾ ਬਾਰਾਂ ਅਧੀਨ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਔਰਤਾਂ ਦੇ ਅਧਿਕਾਰਾਂ, ਸਨਮਾਨ ਅਤੇ ਸੁਰੱਖਿਆ ਦੀ ਉਲੰਘਣਾ ਨਾਲ ਸੰਬੰਧਿਤ ਮਾਮਲਿਆਂ ਤੇ ਸੂ ਮੋਟੋ ਲੈ ਸਕਦੇ ਨੇ। ਕਮਿਸ਼ਨ ਵੱਲੋਂ ਅਜਿਹੇ ਮਾਮਲਿਆਂ ਨੂੰ ਬੜੀ ਹੀ ਗੰਭੀਰਤਾ ਨਾਲ ਵਿਚਾਰਿਆ ਜਾਂਦਾ ਹੈ ਅਤੇ ਕਮਿਸ਼ਨ ਇਹ ਯਕੀਨੀ ਬਣਾਉਣ ਲਈ ਵਚਨਬੱਧ ਹੈ ਕਿ ਪੰਜਾਬ ਵਿੱਚ ਔਰਤਾਂ ਦੇ ਅਧਿਕਾਰ, ਮਾਣ ਅਤੇ ਰੁਤਬੇ ਦੀ ਸੁਰੱਖਿਆ ਕੀਤੀ ਜਾਵੇ। ਇਸ ਮਾਮਲੇ ਵਿੱਚ ਹੀ ਇਹ ਲਿਖਿਆ ਗਿਆ ਹੈ ਕਿ ਕਮਿਸ਼ਨ ਦੇ ਧਿਆਨ ਵਿੱਚ ਆਇਆ ਹੈ ਕਿ ਸੋਸ਼ਲ ਮੀਡੀਆ ਤੇ ਸਿੰਗਰ Karan Aujla ਵੱਲੋਂ ਗਾਣਾ ਜੋ ਗਾਇਆ ਗਿਆ ਐਮ ਐਫ ਗੱਭਰੂ, ਉਹ ਚੱਲ ਰਿਹਾ ਹੈ, ਜਿਸ ਵਿੱਚ ਉਸ ਵੱਲੋਂ ਔਰਤਾਂ ਪ੍ਰਤੀ ਬਹੁਤ ਹੀ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ ਹੈ। ਇਸ ਵਿੱਚ ਔਰਤਾਂ ਪ੍ਰਤੀ ਵਰਤੀ ਗਈ ਸ਼ਬਦਾਵਲੀ ਸੰਬੰਧੀ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਔਰਤਾਂ ਲਈ ਪੰਜਾਬ ਰਾਜ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਤਹਿਤ ਸੂ ਮੋਟੋ ਨੋਟਿਸ ਲੈਂਦੇ ਹੋਏ ਆਪ ਨੂੰ ਲਿਖਿਆ ਜਾਂਦਾ ਹੈ ਕਿ ਇਸ ਸੰਬੰਧੀ ਤੁਰੰਤ ਪੰਜਾਬ ਪੁਲਿਸ ਹੈੱਡਕੁਆਟਰ ਚੰਡੀਗੜ੍ਹ ਦੇ ਕਿਸੇ ਸੀਨੀਅਰ ਅਧਿਕਾਰੀ ਤੋਂ ਕਾਨੂੰਨ ਅਨੁਸਾਰ ਬਣਦੀ ਪੜਤਾਲ ਕਰਵਾਈ ਜਾਵੇ ਤੇ ਪੜਤਾਲੀਆ ਅਫਸਰ ਨੂੰ ਹਦਾਇਤ ਕੀਤੀ ਜਾਵੇ ਕਿ ਕਾਰਵਾਈ ਸੰਬੰਧਿਤ ਸਟੇਟਸ ਰਿਪੋਰਟ ਸੰਬੰਧਿਤ Karan Aujla ਨੂੰ ਲੈ ਕੇ ਗਿਆਰਾਂ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਕਮਿਸ਼ਨ ਦਫ਼ਤਰ ਦੇ ਵਿਖੇ ਹਾਜ਼ਰ ਹੋ ਕੇ ਯਕੀਨੀ ਬਣਾਈ ਜਾਵੇ ਕਿ ਜਿਹੜਾ ਵੀ ਆਈਓ ਹੋਵੇਗਾ, ਪੜਤਾਲੀਆ ਅਫਸਰ, ਉਹ ਕਮਿਸ਼ਨ ਦੇ ਵਿੱਚ ਹਾਜ਼ਰ ਹੋ ਕੇ ਰਿਪੋਰਟ ਦੇਵੇਗਾ ਗਿਆਰਾਂ ਅਗਸਤ ਨੂੰ। ਇਸੇ ਤਰੀਕੇ ਦੇ ਨਾਲ ਹੀ ਉਸੇ ਤਰ੍ਹਾਂ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਇੱਕ ਚਿੱਠੀ ਜਿਹੜੀ ਕਿ ਮਿਤੀ ਸੱਤ ਅੱਠ ਦੋ ਹਜ਼ਾਰ ਪੱਚੀ ਅੱਜ ਦੀ ਤਰੀਕ ਨੂੰ ਹੀ ਜਾਰੀ ਹੋਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ, ਸੋਸ਼ਲ ਮੀਡੀਆ ਤੇ ਚੱਲ ਰਹੇ ਸਿੰਗਰ ਯੋ ਯੋ ਹਨੀ ਸਿੰਘ ਵੱਲੋਂ ਗਾਏ ਗਾਣੇ ਮਿਲੇਨੀਅਰ ਵਿੱਚ ਔਰਤਾਂ ਪ੍ਰਤੀ ਵਰਤੀ ਗਈ ਇਤਰਾਜ਼ਯੋਗ ਸ਼ਬਦਾਵਲੀ ਦਾ ਨੋਟਿਸ ਲੈਣ ਸੰਬੰਧੀ। ਬਾਕੀ ਸਾਰੀ ਭਾਸ਼ਾ ਉਹੀ ਹੈ, ਇਸ ਵਿੱਚ ਵੀ ਸੂ ਮੋਟੋ ਲਿਆ ਗਿਆ, ਪਰ ਇਸ ਵਿੱਚ ਇਹ ਵੀ ਕਿਹਾ ਗਿਆ ਕਿ ਔਰਤਾਂ ਪ੍ਰਤੀ ਜਿਹੜੀ ਵਰਤੀ ਗਈ ਮਾੜੀ ਸ਼ਬਦਾਵਲੀ ਨੂੰ ਲੈ ਕੇ ਹੀ ਸੂ ਮੋਟੋ ਲਿਆ ਗਿਆ। ਔਰ ਹਨੀ ਸਿੰਘ ਦਾ ਵੀ ਨਵਾਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਗੀਤ, ਜਿਸ ਵਿੱਚ ਔਰਤਾਂ ਪ੍ਰਤੀ ਸ਼ਬਦਾਵਲੀ ਇਤਰਾਜ਼ਯੋਗ ਵਰਤੀ ਗਈ ਹੈ, ਉਸੇ ਤਰੀਕੇ ਹੀ ਇਸ ਵਿੱਚ ਵੀ ਸ਼ਬਦਾਵਲੀ ਲਿਖੀ ਗਈ ਹੈ ਕਿ ਸੂ ਮੋਟੋ ਲੈਂਦਿਆਂ ਹੋਇਆਂ ਔਰਤਾਂ ਲਈ ਪੰਜਾਬ ਰਾਜ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਧਾਰਾ ਬਾਰਾਂ ਦੇ ਤਹਿਤ ਸੂ ਮੋਟੋ ਲਿਆ ਗਿਆ ਔਰ ਪੜਤਾਲੀਆ ਅਫਸਰ ਦੀ ਇਸ ਵਿੱਚ ਵੀ ਡਿਊਟੀ ਲਾਈ ਜਾਵੇ ਔਰ ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵੇ। ਔਰ ਇਸ ਸੰਬੰਧੀ ਜਿਹੜੀ ਸਟੇਟਸ ਰਿਪੋਰਟ ਹੈ ਸਿੰਗਰ ਯੋ ਯੋ ਹਨੀ ਸਿੰਘ ਨੂੰ ਲੈ ਕੇ ਮਿਤੀ ਗਿਆਰਾਂ ਅੱਠ ਸਾਢੇ ਗਿਆਰਾਂ ਵਜੇ ਕਮਿਸ਼ਨ ਦਫ਼ਤਰ ਵਿਖੇ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਹੁਣ ਦੇਖਦੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚ ਹੈੱਡਕੁਆਰਟਰ ਤੋਂ ਕਿਸੇ ਇੱਕ ਅਫਸਰ ਨੂੰ ਹੀ ਦੋਨਾਂ ਗਾਇਕਾਂ ਦੇ ਖਿਲਾਫ ਜਿਹੜੀ ਸ਼ਿਕਾਇਤ ਆਈ ਹੈ, ਪੱਤਰ ਆਇਆ, ਇੱਕੋ ਹੀ ਪੜਤਾਲੀਆ ਅਫਸਰ ਬਣਾਇਆ ਜਾਂਦਾ ਜਾਂ ਦੋ ਵੱਖੋ ਵੱਖਰੇ ਅਫਸਰਾਂ ਦੀ ਡਿਊਟੀ ਲਾਈ ਜਾਏਗੀ। ਇੱਕ Karan Aujla ਦੇ ਗੀਤ ਬਾਰੇ ਸਟੇਟਸ ਰਿਪੋਰਟ ਤੇ ਦੂਸਰੀ ਯੋ ਯੋ ਹਨੀ ਸਿੰਘ ਦੇ ਗੀਤ ਦੇ ਬਾਰੇ ਸਟੇਟਸ ਰਿਪੋਰਟ, ਜੇ ਇਸ ਵਿੱਚ ਦੋਸ਼ ਨੇ ਕਿ ਦੋਨਾਂ ਨੇ ਹੀ ਮਾੜੀ ਸ਼ਬਦਾਵਲੀ ਵਰਤੀ ਔਰ ਔਰਤਾਂ ਨੂੰ ਜਿਹੜਾ ਆ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ। Karan Aujla ਦੇ ਗਾਣੇ ਨੂੰ ਲੈ ਕੇ ਤਾਂ ਪਹਿਲਾਂ ਹੀ ਵਿਵਾਦ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ ਜਦੋਂ ਦਾ ਗਾਣਾ ਰਿਲੀਜ਼ ਹੋਇਆ, ਪਰ ਨਾਲ ਹੀ ਯੋ ਯੋ ਹਨੀ ਸਿੰਘ ਦੇ ਬਾਰੇ ਵੀ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਸੂ ਮੋਟੋ ਲਿਆ। ਦੇਖਦੇ ਹਾਂ, ਇਸ ਤੋਂ ਪਹਿਲਾਂ ਵੀ ਕਾਫੀ ਵਾਰ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰ ਦੇ ਉੱਤੇ ਕੋਈ ਵੀ ਚੇਅਰਪਰਸਨ ਹੋਵੇ, ਜਦੋਂ ਵੀ ਕੋਈ ਸੱਭਿਆਚਾਰ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਔਰਤਾਂ, ਬੀਬੀਆਂ ਜਾਂ ਬੱਚਿਆਂ ਪ੍ਰਤੀ ਕਿਸੇ ਤਰ੍ਹਾਂ ਦੀ ਮਾੜੀ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਸਖਤ ਨੋਟਿਸ ਲਏ ਜਾਂਦੇ ਰਹੇ ਨੇ। ਤਾਂ ਹੁਣ ਵੀ ਇਹਨਾਂ ਦੋ ਗਾਇਕਾਂ ਦੇ ਖਿਲਾਫ ਨੋਟਿਸ ਲਿਆ ਗਿਆ। ਦੇਖਦੇ ਹਾਂ ਕਿ ਇਹਨਾਂ ਗਾਇਕਾਂ ਦੀਆਂ ਸਟੇਟਸ ਰਿਪੋਰਟ ਆਉਣ ਤੋਂ ਬਾਅਦ ਮੁਸ਼ਕਲਾਂ ਵੱਧਦੀਆਂ ਨੇ ਜਾਂ ਫਿਰ ਇਹ ਦੋਨੇ ਗਾਇਕ ਮਾਫੀ ਮੰਗਣ ਲਈ ਮਜਬੂਰ ਹੋਣਗੇ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਬਾਰੇ ਜੋ ਵੀ ਨਵੀਂ ਜਾਣਕਾਰੀ ਆਵੇਗੀ, ਇਹ ਗਿਆਰਾਂ ਅਗਸਤ ਨੂੰ ਹੀ ਪਤਾ ਲੱਗੇਗਾ ਸਟੇਟਸ ਰਿਪੋਰਟ ਦੇ ਵਿੱਚ ਕਿ ਪੜਤਾਲੀਆ ਅਫਸਰ ਜਿਹੜੇ ਲਗਾਏ ਗਏ ਡੀਜੀਪੀ ਵੱਲੋਂ ਜਾਂ ਪੰਜਾਬ ਪੁਲਿਸ ਦੇ ਹੈੱਡਕੁਆਰਟਰ ਵੱਲੋਂ, ਉਹ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਲੈ ਕੇ ਆਉਂਦੇ ਨੇ। ਜਦੋਂ ਇਹ ਰਿਪੋਰਟ ਸਾਹਮਣੇ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।